ਹਰ ਇੱਕ ਵੀਰਾਂ ਦਾ ਨਾ ਮੈਸੇਜ ਬੜਾ ਆਉਂਦਾ ਵਾ ਤੇ ਕਈ ਜਣਿਆਂ ਦਾ ਕਮੈਂਟ ਆਇਆ ਵਾ, ਕਿਹੜੀ ਸਾਡੀ ਪਹਿਲਣ ਝੋਟੀ ਐ, ਸੂਈ ਐ ਤੇ ਦੁੱਧ ਤੇ ਨਹੀਂ ਤੁਰਦੀ ਪਈ। ਜੇਰ ਵਗੈਰਾ ਵੀ ਉਹਨੇ ਬਹੁਤ ਵਧੀਆ ਪਾਈ ਹੋਈ ਆ, ਠੀਕ ਐ ਜੀ, ਉਹ ਦੁੱਧ ਤੇ ਨਹੀਂ ਹੈਗੀ, ਹਵਾਨਾ ਵਗੈਰਾ ਵੀ ਬੜਾ ਵਧੀਆ ਵਾ। ਆਪਣੇ ਵਿੱਚ ਇੱਕ ਗਲਤੀ ਆਪਾਂ ਕਰਦੇ ਆਂ, ਕਦੋਂ ਆਪਣਾ ਕੋਈ ਡੰਗਰ ਸੂੰਦਾ ਵਾ, ਕਿੱਦਾਂ ਪਹਿਲਣ ਝੋਟੀ ਹੋ ਗਈ ਜਾਂ ਪਹਿਲਣ ਵੱਛੀ ਹੋ ਗਈ, ਉਹਨੂੰ ਆਪਾਂ ਕਾੜ੍ਹੇ ਵਗੈਰਾ ਨਹੀਂ ਦਿੰਦੇ। ਕਾੜ੍ਹੇ ਦੇਣ ਦਾ ਸਭ ਤੋਂ ਮੇਨ ਕਾਰਨ ਹੁੰਦਾ ਵਾ, ਕਿਹੜੇ ਆਪਣਾ ਡੰਗਰ ਨੇ ਅੰਦਰੋਂ ਬੱਚਾ ਕੱਢਿਆ ਹੁੰਦਾ ਵਾ 30-35 ਕਿਲੋ ਦਾ, 25 ਕਿਲੋ ਦਾ, ਉਹਦੇ ਅੰਦਰੋਂ ਭਾਰ ਲੂਜ਼ ਹੋ ਗਿਆ ਹੁੰਦਾ ਵਾ। ਉਹਦਾ ਆਪਾਂ ਸਭ ਤੋਂ ਗੱਲ ਹੁੰਦੀ ਹੈ ਵੇਟ ਮੇਨਟੇਨ ਕਰਨ ਦੀ। ਠੀਕ ਆ, ਵੀਡੀਓ ਦੱਬ ਕੇ share ਕਰਿਓ। ਫੇਸਬੁੱਕ ਤੇ ਵੇਖਣ ਤੇ ਜੇ ਪੇਜ ਨੂੰ ਫੋਲੋ like ਕਰਿਓ, youtube ਤੇ subscribe ਕਰਿਓ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰਿਓ। ਠੀਕ ਹੈ, ਵੀਡੀਓ share ਜ਼ਰੂਰ ਕਰਿਓ। ਕਦੋਂ ਆਪਣਾ ਪਹਿਲਾ ਡੰਗਰ ਸੂੰਦਾ ਵਾ ਨਾ, ਪਹਿਲਣ ਝੋਟੀ ਸੂ ਪਈ ਆਪਣੀ, ਉਹ ਤੋਂ ਆਪਾਂ ਨੂੰ ਕਰਨਾ ਹੁੰਦਾ, ਉਹਨੂੰ ਕਾੜ੍ਹਾ ਦੇਣਾ ਹੁੰਦਾ ਵਾ। ਜੇਰ ਪੈਣ ਤੋਂ ਬਾਅਦ ਪਹਿਲਾਂ ਐਕਸੋਪਾਰ ਦਿਓ ਜੇਰ ਵਾਸਤੇ, ਉਸ ਤੋਂ ਬਾਅਦ ਉਹਨੂੰ ਕਾੜ੍ਹੇ ਦੇਣੇ ਸ਼ੁਰੂ ਕਰਨੇ ਆ 7 ਦਿਨ। ਕਾੜ੍ਹੇ ਦੇ ਵਿੱਚ ਲੈਣਾ ਵਾ 250 ਗ੍ਰਾਮ ਮੇਥੇ, 250 ਗ੍ਰਾਮ ਗੁੜ, 2 ਕਿਲੋ ਪਾਣੀ ਦੇ ਵਿੱਚ ਉਹਨੂੰ ਅੱਧਾ ਘੰਟਾ, ਘੰਟਾ ਉਬਾਲ ਕੇ, ਜਦੋਂ ਫਿਰ ਮੇਥੇ ਚੰਗੀ ਤਰ੍ਹਾਂ ਫਿਸਣ ਲੱਗ ਪੈਣ, ਪੋਲੇ ਹੋ ਜਾਣ, ਉਦੋਂ ਉਹਨੂੰ ਠੰਡਾ ਕਰਕੇ ਰਾਤ ਦੇ ਟਾਈਮ ਤੇ ਦੇ ਦਿਓ। ਠੀਕ ਆ, ਉਹ ਦੇਣ ਤੋਂ ਬਾਅਦ ਰਾਤ ਦੇ ਟਾਈਮ ਤੇ ਦੇਣੇ ਆ ਉਹਨੂੰ। 4-5 ਦਿਨ ਦਓਗੇ, ਬਹੁਤ ਵਧੀਆ ਉਹਦਾ ਵੇਟ ਵਗੈਰਾ, ਭਾਰ ਲੂਜ਼ ਨਹੀਂ ਹੋਊਗਾ। ਉਸ ਤੋਂ ਬਾਅਦ ਕਦੋਂ ਆਪਾਂ ਵੇਖਦੇ ਹਾਂ ਤੇ ਦੁੱਧ ਵਗੈਰਾ ਚੋਂਦੇ ਹਾਂ ਤੇ ਦੁੱਧ ਵਗੈਰਾ ਨਹੀਂ ਵੱਧਦਾ, ਉਹਦੇ ਵਾਸਤੇ ਗੋਲੀਆਂ ਆਉਂਦੀਆਂ ਤੇ ਇੱਕ ਪਾਊਡਰ ਆਉਂਦਾ ਵਾ, ਕਿਹੜੇ ਉਹਦੇ ਦੁੱਧ ਵਗੈਰਾ ਦੀ ਕਪੈਸਿਟੀ ਨੂੰ ਵਧਾਉਂਦਾ ਵਾ। ਉਹਦਾ ਤੁਹਾਨੂੰ ਪਾਊਡਰ ਵੀ ਦਿਖਾ ਦਿੰਦੇ ਆ, ਪਾਊਡਰ ਕਿਹੜਾ ਲੈਣਾ ਵਾ। ਪਾਊਡਰ ਲੈਣਾ ਤੁਸੀਂ ਆਹ ਵਾਲਾ ਮਿਲਕ ਮੈਜਿਕ ਆ, ਇੱਕ ਚਮਚਾ ਸਵੇਰੇ ਦੇਣਾ, ਇੱਕ ਚਮਚਾ ਸ਼ਾਮੀਂ ਦੇਣਾ। ਇੱਕ ਆਹ ਹੁੰਦਾ ਵਾ, ਗੋਲੀਆਂ ਹੁੰਦੀਆਂ ਜੀ, ਠੀਕ ਆ, ਵਿਟਾਮਿਨ B, D3 ਸਾਰੀਆਂ ਆ ਜਾਂਦੀਆਂ ਇਹਦੇ 'ਚ। ਇੱਕ ਗੋਲੀ ਸਵੇਰੇ, ਇੱਕ ਸ਼ਾਮੀਂ। ਇੱਕ ਹੋਰ, ਕਦੋਂ ਕੋਈ ਆਪਣੀ ਪਹਿਲਣ ਝੋਟੀ ਸੂਵੇ ਨਾ, ਉਹਨੂੰ ਪੱਠੇ ਨਹੀਂ ਪਾਉਣੇ ਜ਼ਿਆਦੇ। ਉਹਨੂੰ ਤੂੜੀ ਪਾ ਕੇ, ਕਿ 2-2.5 ਕਿਲੋ ਤੂੜੀ ਹੋਵੇ ਤੇ ਸਮਝੋ 2 ਕਿਲੋ ਵੜੇਵੇਂ ਦੀ ਖੱਲ ਹੋ ਗਈ ਤੇ 2 ਕਿਲੋ ਸੂੜੀ ਹੋ ਗਈ। ਆਹ ਦੋ ਚੀਜ਼ਾਂ ਦੇਣੀਆਂ ਉਹਨੂੰ 10-15 ਦਿਨ। ਉਸ ਤੋਂ ਬਾਅਦ ਜਾ ਕੇ ਤੁਸੀਂ ਕਿਲੋ ਵੰਡ, ਫਿਰ 1.5 ਕਿਲੋ, 2 ਕਿਲੋ, ਕਿੱਦਾਂ ਕਿੱਦਾਂ ਇਹਦਾ ਦੁੱਧ ਵਧੀ ਜਾਊਗਾ, ਉਸ ਤਰੀਕੇ ਨਾਲ ਤੁਸੀਂ ਇਹਦਾ ਵੰਡ ਵਧਾਉਣਾ ਵਾ। ਠੀਕ ਆ, ਕਈ ਜਣੇ ਕਰਦੇ ਆ ਪੱਠੇ ਪਾਈ ਜਾਂਦੇ, ਪੱਠੇ ਪਾਈ ਜਾਂਦੇ, ਪੱਠਿਆਂ ਕਰਕੇ ਦੁੱਧ ਨਹੀਂ ਵੱਧਦਾ। ਠੀਕ ਆ, ਪਹਿਲਾਂ ਝੋਟੀ ਖਰਾਬ ਹੋ ਜਾਂਦੀ ਹੈ ਪੱਠਿਆਂ ਜ਼ਿਆਦਾ ਕਾਰਨ। ਕਦੋਂ ਸਮਝੋ ਉਹਨੂੰ ਸੂਈ ਨੂੰ ਮਹੀਨਾ ਖੰਡ ਹੋ ਗਿਆ ਵਾ, ਫੇਰ ਤੁਸੀਂ ਦੋ ਟੋਕਰੇ ਪਾ ਦਿਓ, ਚਾਰ ਟੋਕਰੇ ਪਾ ਦਿਓ, ਫਿਰ ਕਿੰਨੇ ਮਰਜ਼ੀ ਪਾ ਦਿਓ। ਠੀਕ ਆ, ਵੀਡੀਓ share ਜ਼ਰੂਰ ਕਰਿਓ। ਹੁਣ ਵੇਖੋ, ਆਪਣੀ ਇਕੱਲੀ ਤੂੜੀ ਪਾਈ ਦੀ, ਤੂੜੀ ਦੇ ਉੱਤੇ ਵੰਡ। ਠੀਕ ਆ, ਫਿਰ ਉਸ ਤੋਂ ਬਾਅਦ ਜਾ ਕੇ ਪੱਠੇ ਪੈਣੇ ਇਹਨਾਂ ਨੂੰ। ਵੀਡੀਓ share ਕਰਿਓ, ਪੇਜ ਨੂੰ ਫੋਲੋ ਕਰਿਓ। ਧੰਨਵਾਦ ਸਾਰਿਆਂ ਦਾ। ਵੀਡੀਓ like ਜ਼ਰੂਰ ਕਰਿਓ, ਕਮੈਂਟ ਜ਼ਰੂਰ ਦਿਓ ਆਪਣੀ ਰਾਏ ਦੇ।